ਠੀਕ ਹੈ ਜੀ। ਪਰ ਬੰਦੇ ਨੂੰ ਉਸ ਹੱਦ ਤੱਕ ਪੀਣੀ ਚਾਹੀਦੀ ਹੈ। ਕਈ ਬੁੜੇ ਕੀ ਰਿਪੇਅਰ ਵੀ ਲੱਗੇ ਕਰਨ। ਸੁਣੋ ਸੁਣੋ, ਉਹ ਕਿਉਂ? ਉਹ ਵੀਰੋ, ਉਹ ਪਿਓ ਪੁੱਤ ਨੂੰ ਕਿਆ ਕਹੂਗਾ ਜਿਹੜੇ ਪਿਓ ਨੂੰ ਇਹ ਰੇੜੇ 'ਤੇ ਲੱਦ ਕੇ ਲਿਆਵਾਂ?
ਸ਼ਾਬਾਸ਼।
ਉਹ ਕਿਆ ਕਹੂਗਾ? ਨਹੀਂ ਕਹਿ ਸਕਦਾ ਕੁਛ। ਕਹੂਗਾ ਉਹ ਜਿਹੜਾ ਆਪ ਨਹੀਂ ਖਾਊ ਪੀਊਗਾ।
ਵਾਹ ਜੀ।
ਜੇ ਅਗਲੇ ਨੇ ਕਹਿ ਲਿਆ ਬਾਪੂ ਤੋਂ ਘੱਟ ਹੈ, ਹੈਂ? ਤੈਨੂੰ ਤਾਂ ਹੱਟ ਪਤੇ ਲਿਆਵਾਂ ਫਲਾਣੇ ਕੀ ਪਤੇ ਚੱਕ ਕੇ।
ਵਾਹ ਜੀ ਵਾਹ।
ਫੇਰ ਐ ਵੀਰੋ, ਮੈਂ ਕਹਾਂ ਆਪਣੇ ਅੱਡੇ ਗੱਡੇ ਵਿੱਚ ਜਿੰਨੇ ਮੇਰੇ ਕਹੇ ਤਾਂ ਮੈਂ ਹਟਣਾ ਤਾਂ ਹੈ ਨਹੀਂ, ਪਰ ਚੱਲ ਮਾੜੀ ਮੋਟਾ ਘੱਟ ਕਰ ਦੇਣਾ ਸੌਦੇ ਨੂੰ ਮੈਨੂੰ ਪਤਾ। ਲੈ ਜੀ, ਨਹੀਂ ਸਾਨੂੰ ਪਤਾ ਹੀ ਹੈ, ਇਹਨੇ ਕਲਯੁਗ ਮਾ ਕਿਹਾ ਵਾ, ਜਿਹੜੇ ਰਾਜੇ ਪ੍ਰਿਤ ਕਰੇ ਨੇ ਕਰਾਰ ਕਰੇ ਵੇ ਜਾਂ ਕਲਯੁਗ ਆਇਆ, ਕਹਾ ਮੈਂ ਇਹੋ ਜਿਹੀ ਚੀਜ਼ਾਂ ਮੈਂ ਨਿਵਾਸ ਕਰੂੰਗਾ। ਸੁਣੋ ਵੀਰੋ, ਸੁਣੋ ਵੀਰ ਜੀ, ਵੀਰ ਜੀ ਸੁਣੋ ਬਾਬਾ ਜੀ, ਮੈਂ ਚਾ ਮੈਂ ਇਹੋ ਜਿਹੀ ਚੀਜ਼ਾਂ ਮੈਂ ਨਿਵਾਸ ਕਰੂੰਗਾ। ਕਹਾ ਕਿਹੜੀ ਕਿਹੜੀ ਚੀਜ਼ਾਂ ਵਾ? ਕਹਾ ਮੈਂ ਮਾੜੀ ਚੀਜ਼ਾਂ ਮੈਂ ਬਹੁਤ ਛੇਤੀ ਨਿਵਾਸ ਕਰਨਾ। ਕਿਹੜੀ ਕਿਹੜੀ ਮਾਂ? ਕਹਿੰਦਾ ਇੱਕ ਹੱਟ ਕਰਿਆੜ ਕੀ ਬਾਸ ਕਰ ਲਈ, ਜਿੱਥੇ ਘੱਟ ਤੋਲਦੇ ਹੋਵੇਂ। ਦੂਏ ਫੂਸੀਏ ਜਿੱਥੇ ਹਾਸੀ ਕਰਦੇ ਹੋਵੇਂ, ਉਹ ਆਪਸ ਵਿੱਚ ਡੰਡ ਡੰਡੀ ਹੋ ਜਾਏ।
ਸ਼ਾਬਾਸ਼।
ਤੀਏ ਕੰਜਰੀ ਦਾ, ਚੌਥਾ ਸ਼ਰਾਬ ਕੇ ਵਿੱਚ। ਕਈ ਚੀਜ਼ਾਂ ਮੈਂ ਦੱਸਿਆ ਵੀ ਉੱਥੇ ਉੱਥੇ ਨਿਵਾਸ ਕਰ ਲੂੰਗਾ ਮੈਂ। ਉਹਨਾਂ ਕੰਮ ਨੂੰ ਕੰਮ ਕੀ ਚੀਜ਼ ਵੀ ਦੇ ਦੇ, ਕਹਾ ਫਿਰ ਜਾ ਸੋਨੇ ਕੇ ਵਿੱਚ ਵੀ ਵਾਸ ਕਰ ਲਈ।
ਹਾਂ।
ਕਲਯੁਗ ਨੂੰ ਸੋਨੇ ਕੇ ਵਿੱਚ ਵੀ ਵਾਸ ਲਿਆ।
ਵਾਹ ਜੀ।
ਵੀਰੋ ਵੀ ਤੁਹਾਨੂੰ ਪਤਾ ਹੀ ਹੈ, ਮੈਨੂੰ ਕਹਿਣੇ ਦੀ ਲੋੜ ਨਹੀਂ, ਆਪਣੇ ਸਾਰੇ ਬੰਦੇ ਇਹਨੇ ਬਾਤਾਂ ਦਾ ਕੁਦਰਤੇ ਪਤਾ ਹੋਆ।
ਹਾਂ ਜੀ ਹਾਂ।
ਬਾਈ ਜਿਹੜੀ ਦਾਰੂ ਹੈ ਕੰਮ ਚੰਗੇ ਦਾ ਕਰਾਂਦੀ ਨਹੀਂ। ਜੇ ਨਹੀਂ ਵੀ ਡੰਡਾ ਖੜਕਣਾ ਸੰਝ ਨੂੰ ਤਾਂ ਵੀ ਖੜਕ ਜਾ ਢੋਲਕੀ ਵਾਲੇ।
ਹਾਂ ਜੀ ਹਾਂ।
ਜੇ ਦੋ ਕੁ ਪੈਗ ਜ਼ਿਆਦਾ ਪੀਏ ਹੋਵਾਂ ਫਿਰ ਉਹੀ ਦੱਸਾ ਕਰਨਾ, ਹੋਰ ਕਿਹੜਾ ਕਿਸੇ ਨੂੰ ਸੁਣਦਾ ਹੀ ਨਹੀਂ।
ਸੁਣਦਾ ਹੀ ਨਹੀਂ।
ਬਿਲਕੁਲ ਵੀ। ਲੈ ਵੀਰੋ, ਕੱਲੇ ਹੀ ਖੌਰੂ ਪਾ ਦਿਆ। ਤੁਹਾਨੂੰ ਪਤਾ ਹੈ ਕਾ ਕਈ ਕਈ ਬਹੂਆਂ, ਉਹ ਵੀ ਜੀ, ਕਈ ਬਹੂਆਂ ਸੱਸਾਂ ਦੀ ਰਿਪੇਅਰ ਕਰਦੀ ਹੋਵਾਂ, ਉਹ ਕਹਾ ਮੈਂ ਮੱਥਾ ਟੇਕ ਕੇ ਆਉਣਾ ਫਲਾਣੀ ਤੋਂ ਵੀ। ਜਦ ਤੇ ਬਹੂ ਕੇ ਜੇ ਸੱਸ ਕੀ ਉਹ ਰਿਪੇਅਰ ਕਰਦੀ, ਫਿਰ ਤਾਂ ਜਾਣੇ ਕੀ ਲੋੜ ਹੀ ਨਹੀਂ ਹੈ ਕਿਤੇ, ਫਿਰਨੇ ਕੀ, ਬਰਾਨ ਹੋਣੇ ਦੀ ਲੋੜ ਹੀ ਨਹੀਂ ਹੈ ਕਿਤੇ। ਲੈ ਫਿਰ ਸੁਣੋ ਵੀਰੋ,
ਧਰਮ ਤੀਰਥ ਹੈ।
ਕਹਿੰਦਾ ਜਾ ਕੰਨ ਸੁਣੋ ਵੀਰ ਜੀ, ਕਹਿੰਦਾ ਕਹਿੰਦਾ ਝੂਠੇ ਹੋ ਜੂਗੇ ਰਿਸ਼ਤੇਦਾਰ ਜੀ, ਕਲੂਮਾ ਛੱਡ ਕੇ ਵੀ ਤੁਰ ਜੂਗੀ ਨਾਰ ਜੀ, ਲੋਕ ਕਰਮ ਧਰਮ ਤੇ ਜਾਉਂਗੇ ਹਾਰ, ਨਾਲੇ ਆਪਣੇ ਹੁਕਮ ਚਲਾਉਣਗੇ, ਐਸਾ ਅੰਧਘੋਰ ਮਚਣਾ ਉਹ ਲੋਕ ਰੱਜ ਗਏ
ਵਾਹ ਵਾਹ। ਰੱਜ ਕੇ ਪਾਪ ਕਮਾਉਣਗੇ।
ਇਹੋ ਜਿਹਾ ਸਮਾਂ ਆ ਜਾਣਾ। ਕਹਾ ਵੀਰੋ, ਬੰਦੇ ਨੇ ਵੇਚੀ ਹੋਵੇ ਦੋ ਕਰੋੜ ਨੂੰ ਜ਼ਮੀਨ, ਅਗਲਾ ਕਹਾ ਰਿਸ਼ਤੇਦਾਰ ਪਾ ਚੱਲ ਵੀ ਉਹ ਦਵਾਊਗਾ, ਯੂੰ ਨਹੀਂ ਪਤਾ ਤੇਰਾ ਜਾਂਦੇ ਗਏ ਵੀਹ ਲੱਖ ਦੀ ਟੋਪੀ ਪਾਊਗਾ।
ਵਾਹ ਜੀ ਵਾਹ।
ਬਕਵਾਸ ਕਰਕੇ ਜਹਾਨ ਆ ਕਿਤੇ। ਲੈ ਜੀ, ਕਹਿੰਦਾ ਜਦ ਕੰਨਿਆ ਦੀ ਉਮਰ ਹੋ ਜੂਗੀ ਦਸ ਬਾਰਾਂ ਸਾਲ ਜੀ, ਆਪਣੀ ਕੁੱਖ ਤੇ ਜਣੂਗੀ ਲਾਲ ਜੀ। ਬੰਦੇ ਦੀ ਉਮਰ ਰਹਿ ਜੂਗੀ ਪੱਚੀ ਤੀਹ ਸਾਲ ਜੀ, ਐਸੀ ਵਿੱਚ ਮਰ ਖਪ ਜਾਣਗੇ, ਐਸਾ ਅੰਧਘੋਰ ਮਚਣਾ ਉਹ ਲੋਕ ਰੱਜ ਕੇ ਪਾਪ।
ਆਉਣਗੇ।
ਇਵ ਐਂ ਦੱਸਿਆ, ਵੇਦ ਦੱਸ ਰਹੇ ਆ, ਗ੍ਰੰਥ ਦੱਸ ਰਹੇ ਆ ਵੀ ਬੰਦੇ ਦੀ ਉਮਰ ਤੀਹ ਸਾਲ ਰਹਿ ਜਣੀ ਹੈ, ਇਸੀ ਦੇ ਵਿੱਚ ਕਾਜ ਵਿਹਾਰ ਕਰਕੇ ਉਹਦੇ ਤੁਰ ਜਾਣਾ।
ਤੁਰ ਜਾਣਾ ਜੀ।
ਸੱਠ ਪਰ ਤਾਂ ਢੋਲਕੀ ਵਾਲੇ ਬਾਰਾਂ ਲੱਗ ਗਿਆ ਹੁਣ।
ਲੱਗ ਗਿਆ ਜੀ, ਲੱਗ ਗਿਆ।
ਹਾਂ, ਕਾ ਕਰ ਦਿਓ, ਬਥੇਰਾ ਪੋਤਿਆਂ ਵਾਲਾ ਹੋ ਗਿਆ ਕੰਮ, ਹੋਰ ਠੀਕ ਹੈ।
ਵਾਹ ਜੀ ਹਾਂ, ਸ਼ਾਬਾਸ਼।
ਸੌ ਸੂ ਵਾਲਾ ਗਿਆ। ਸੱਤ ਯੁਗਮਾ ਇੱਕ ਇੱਕ ਲੱਖ ਸਾਲ ਬੰਦੇ ਦੀ ਉਮਰ ਸੀ। ਸੱਤ ਯੁਗਮਾ ਇੱਕ ਲੱਖ।
ਵਾਹ ਭਗਤ ਜੀ, ਵਾਹ ਜੀ।
ਫੇਰ ਫੇਰ ਆ ਗਿਆ ਦਵਾਪਰ, ਸਿੱਧੀ ਉਹ ਨੱਬੇ ਗਈ, ਦਸ ਹਜ਼ਾਰ ਰਹਿ ਗਈ।
ਵਾਹ ਜੀ। ਦਸ ਹਜ਼ਾਰ।
ਨਾ ਤ੍ਰੇਤਾ, ਤ੍ਰੇਤਾ ਆਇਆ ਜਾਂ ਰਾਮ ਅਵਤਾਰ ਹੋਇਆ, ਜਾਂ ਰਾਮ ਅਵਤਾਰ ਹੋਇਆ ਤਾਂ ਬੰਦੇ ਦੀ ਉਮਰ ਦਸ ਹਜ਼ਾਰ ਸਾਲ ਰਹਿ ਗਈ, ਨੱਬੇ ਗਈ ਸਿੱਧੀ ਉਹ।
ਵਾਹ ਜੀ। ਨੱਬੇ ਗਈ। ਵਾਹ ਜੀ।
ਉਸ ਤੋਂ ਬਾਅਦ ਆ ਗਿਆ ਦਵਾਪਰ ਜਾਂ ਕ੍ਰਿਸ਼ਨ ਅਵਤਾਰ ਹੋਏ, ਉਸ ਟਾਈਮ ਬੰਦੇ ਦੀ ਉਮਰ ਹਜ਼ਾਰ ਸਾਲ। ਈਬ ਕਿਆ ਕਹੇ, ਤਾਂ ਕੁਛ ਨਹੀਂ ਕਹਿ ਸਕਦੇ।
ਇਹ ਤਾਂ ਕੁਝ ਨਹੀਂ, ਹੁਣ ਤਾਂ ਕੋਈ ਉਮਰ ਤਾਂ ਹੈ।
ਹਾਂ, ਇਹ ਇਹ ਤਾਂ ਸੌ ਕਾ ਵੀ ਅੰਦਾਜ਼ਾ ਟੁੱਟ ਲਿਆ।
ਟੁੱਟ ਲਿਆ ਜੀ।
ਇਹ ਵੀਰੋ ਕੰਮ ਆ ਗਿਆ ਸੱਠ ਪਰ। ਇਹ ਤੁਹਾਨੂੰ ਪਤਾ ਵੀ ਕੰਮ ਅੱਧਮਾ ਆ ਗਿਆ, ਵੇਦ ਗ੍ਰੰਥਾਂ 'ਚ ਕੋਈ ਬਾਤਾਂ ਝੂਠੀਆਂ ਨਹੀਂ। ਇਹ ਵੀ ਜਿਹੜੇ ਹਿਸਾਬ ਤੇ ਹਮੇ ਖਾਣੇ ਤਾਣੇ ਖਾ ਰਹੇ ਹੈ ਬਾ, ਤੁਹਾਨੂੰ ਪਤਾ ਹੀ ਆਸਾਰਾਮ ਬਾਬਾ ਪਹਿਲਾਂ ਕਹਿ ਗਿਆ ਵੀ ਬਿਮਾਰੀਆਂ ਉੜਦ ਕੇ ਵਿੱਚ ਲੱਗ ਜੂਗੀਆਂ, ਕੁੱਖਾਂ ਦੇ ਵਿੱਚ ਬਿਮਾਰੀਆਂ ਲੱਗ ਜੂਗੀਆਂ। ਬਾਬਾ ਆਸਾਰਾਮ ਜੀ ਪਹਿਲਾਂ ਕਹਿ ਗਏ। ਇਹ ਤੁਹਾਨੂੰ ਪਤਾ ਹੀ ਹੈ ਉਹ ਸਾਰੇ ਕੰਮ। ਲੈ ਵੀਰੋ, ਕਿਆ ਕਿਹਾ? ਕਹਿੰਦਾ ਕੱਲੂ ਕਾਲ ਕੇ ਰਾਜੇ ਹੋ ਜੂਗੇ ਕਸਾਈ। ਅੱਜ ਕੇ ਲੀਡਰਾਂ ਨੂੰ ਕਿਹਾ, ਕੱਲੂ ਕਾਲ ਕੇ ਰਾਜੇ ਹੋ ਜੂਗੇ ਕਸਾਈ, ਲੁੱਟ ਲੁੱਟ ਪਰਜਾ ਨੂੰ ਜਾਊ ਖਾਈ, ਪਰਜਾ ਰੋ ਰੋ ਦਊ ਦਹਾਈ, ਨਾਲੇ ਆਪਣੇ ਖਜ਼ਾਨੇ ਜੋ ਭਰਾਉਣਗੇ, ਐਸਾ ਅੰਧਘੋਰ ਮਚਣਾ, ਉਹ ਲੋਕ ਰੱਜ ਗਏ ਪਾਪ
ਵਾਹ ਜੀ। ਪਾਪ ਕਮਾਉਣਗੇ।
ਕਹਿੰਦਾ ਪੜ੍ਹੇ ਲਿਖੇ ਹੋਣਗੇ ਜਿਹੜੇ ਲੋਕ ਜੀ, ਮਾੜੀ ਉਹਨਾਂ ਕੀ ਹੋ ਜੂਗੀ ਸੋਚ ਜੀ, ਉਹ ਤਾਂ ਨਿਤ ਦਾ ਕਰਨਗੇ ਖੋਟ ਜੀ, ਭਲੇ ਪੁਰਸ਼ਾਂ ਨੂੰ ਬਹੁਤ ਸਤਾਉਣਗੇ, ਐਸਾ ਅੰਧਘੋਰ ਮਚਣਾ, ਉਹ ਲੋਕ ਰੱਜ ਗਏ ਪਾਪ।
ਕਮਾਉਣਗੇ।
ਕਿਸੇ ਨੂੰ ਬੰਦੇ ਨੂੰ ਅਹੁਦਾ ਮਿਲ ਜਾਏ, ਚੰਗੀ ਨੌਕਰੀ ਮਿਲ ਜਾਏ, ਚਾਹ ਤਨਖਾਹ ਲੱਖ ਹੀ ਹੋਵੇ, ਪਰ ਰਿਸ਼ਵਤ ਲੈਣੀ ਓ ਲੈਣੀ ਹੈ।
ਹਾਂਜੀ, ਵਾਹ ਜੀ ਵਾਹ। ਹਾਂ, ਘੁੱਗੀ ਮਾਰੀ ਉਹ ਤਾਂ ਲੈਣੇ ਹੀ ਆ ਜੀ।
ਹਾਂ, ਲੈ ਜੀ, ਕਹਿੰਦਾ ਜਿਹੜੇ ਆਸਰੇ ਹੋਣਗੇ ਸਾਧੂ ਸੰਤ ਜੀ, ਉਹ ਤਾਂ ਛਿਪ ਜੂਗੇ ਕੱਲੂ ਵਿੱਚ ਅੰਤ ਜੀ, ਆਸਾ ਰਾਮ ਜਾਣੇ ਭਗਵੰਤ ਜੀ, ਸਾਧੂ ਸੁਪਨੇ ਮਾ ਦਰਸ ਦਿਖਾਉਣਗੇ।
ਵਾਹ ਜੀ। ਦਿਖਾਉਣਗੇ।
ਕਾ ਮਾਰਦੀ ਜਿਗਰ ਤੇ ਕੰਨ ਹੀ ਵਿੱਚ ਲੋਕੋ ਕਲਯੁਗ ਕੇ ਅਠਾਰਾਂ ਸਾਲ ਕੀ ਕੁਹਾਊਗੀ ਨਾਨੀ, ਅਠਾਰਾਂ ਸਾਲ ਕੀ ਨਾਨੀ ਕੁਹਾਊਗੀ ਕਹਾ ਕਲਯੁਗ।
ਨਾਨੀ। ਵਾਹ ਜੀ।
ਚਲੋ ਜੀ।